ਅੱਜ ਅਸੀਂ ਜਾ ਰਹੇ ਹਾਂ ਪਟਿਆਲੇ, ਨਾਲ ਮੇਰੇ ਗੁਰਦਿੱਤ ਬ੍ਰੋ। ਅੱਜ ਪਟਿਆਲੇ ਇੱਕ ਦੋ ਕੰਮ ਜੇ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਵੀ ਅੱਜ, ਤੇ ਮੁੜਦੇ ਹੋਏ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਆਵਾਂਗੇ। ਪਟਿਆਲੇ ਇੱਕ ਦੋ ਕੰਮ ਜੇ ਸੀ, ਉਹ ਕਰਕੇ ਫਿਰ ਅਸੀਂ ਤੁਹਾਨੂੰ ਦਿਖਾਉਣਾ ਸ਼੍ਰੀ ਦੁੱਖ ਨਿਵਾਰਨ ਸਾਹਿਬ। ਚੱਲੀਏ ਬ੍ਰੋ?
ਚਲੋ।
This is moon. ये कलर चेंज करता है मैन।
ਨਵਾਂ ਲੈਤਾ ਹੈ?
ਯੈਸ।
ਇੱਕ ਕੁੱਤਾ ਦਿਖਾ ਦਿਓ ਆਪਣਾ ਜਿਹੜਾ ਕੰਮ ਲੈ ਕੇ ਆਇਆ।
ਉਹ ਪਿਛਲੇ ਪੋਡਕਾਸਟ ਵਿੱਚ ਦੇਖ ਲਿਆ, ਵਲੌਗ 'ਚ। ਅੱਜ ਲਈ
ਚੱਲੇ ਆਪਾਂ, ਹੁਣ ਤੁਹਾਨੂੰ ਦਿਖਾਉਂਦੇ ਆ ਪਟਿਆਲਾ। ਨਾ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਕਿਆ?
ਗੁਰਦੁਆਰਾ ਸਾਹਿਬ ਮਾਰਦੀ ਆ। ਸਾਹਮਣੇ ਟ੍ਰੈਫਿਕ।
ਟ੍ਰੈਫਿਕ ਬਹੁਤ ਆ ਭਾਈ ਅੱਜ।
ਥੋੜਾ ਜਿਹਾ ਆਪਣੇ ਤੇ ਮਾਰਦੇ,
ਆਪਣੇ ਤੇ ਮਾਰ ਦੇ, ਗੋਲੀ ਪਕੜਦੀ ਆ।
ਚਲੋ ਚਲੋ, ਬਣਿਆ।
ਬਸ ਪਾਰਕਿੰਗ ਤੇ ਮਾਰ ਦੇ ਸਾਰੀ।
ਪਿੱਛੇ ਹੋ ਜਾ, ਪਿੱਛੇ ਹੋ ਜਾ। ਵਾਈਡ ਐਂਗਲ ਚ ਹੈ।
ਹਾਂ।
ਬਸ।
ਬੁਲਟ ਕਰਤਾ ਆਪਾਂ ਪਾਰਕ ਤੇ ਭੀੜ ਬਹੁਤ ਅੱਜ, ਬਹੁਤ ਭੀੜ, ਭੀੜ ਬਹੁਤ ਅੱਜ ਵਾਹਿਗੁਰੂ ਜੀ ਦੇ ਆਪਣੇ ਦੁੱਖ ਨਿਵਾਰਨ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ, ਉਹਦੇ ਕਰਕੇ ਅੱਜ ਜਿਹੜੀ ਭੀੜ ਆ ਉਹ ਬਹੁਤ ਆ।
ਦੇਖਿਆ ਨਹੀਂ।
ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਅੱਜ ਸਤਾਮਦਾ ਸਮਾਗਮ ਕਰਨ ਦਾ ਨਾਮ ਹੁੰਦਾ ਧਰਮ। ਗੁਰੂ ਦੀਆਂ ਬੋਰੀਆਂ ਵਿੱਚ ਜਾ ਕੇ ਸਤਿਗੁਰਾਂ ਨੇ ਆਪਣਾ ਘੋੜਾ ਰੋਕਿਆ ਤੇ ਆਵਾਜ਼ ਮਾਰ ਕੇ ਕਹਿੰਦੇ, ਭਰੋ ਝੀਲ ਮਤ ਭਰੋ। ਠੀਕ ਆ ਬੱਲੇ ਪਿੰਡ ਆ ਗਏ। ਹੁਣ ਵੀ ਇੱਕ ਮਹੀਨਾ ਮੇਲਾ ਲੱਗਦਾ, ਜਦੋਂ ਜੋੜ ਮੇਲਾ ਹੁੰਦਾ ਨਾ ਬੱਲੇ, ਪੂਰਾ ਇੱਕ ਮਹੀਨਾ ਚੱਲਦਾ ਤੇ ਅੰਮ੍ਰਿਤਸਰ ਸ਼ਹਿਰ ਦਾ ਬੱਚਾ ਬੱਚਾ ਜਾ ਕੇ ਪਰੰਪਰਾਗਤ ਤਰੀਕੇ ਨਾਲ ਚੱਲ ਰਹੀ ਹੈ ਕਿ ਜਿਹੜਾ ਇੱਕ ਮਹੀਨੇ 'ਚ ਉੱਥੇ ਨੌਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਨਹੀਂ ਜਾਂਦਾ। ਮਾਣਕਪੁਰ, ਜਮਨਾ ਨਗਰ, ਜਗਾਧਰੀ ਦੇ ਇਲਾਕੇ ਨੂੰ ਪਵਿੱਤਰ ਕਰਦੇ ਹਾਂ। ਪਾਤਸ਼ਾਹ ਦੀ ਬਣੀ ਬਦਲਪੁਰ, ਬਹੁਤ ਸਾਰੇ ਨਗਰਾਂ ਵਿੱਚ ਪਾਤਸ਼ਾਹ ਨੇ ਪੈਰ ਕੋਲੋਂ ਦਸਵੰਧ ਲਿਆ। ਬੜਾ ਪੁਰਾਣਾ ਨਗਰ ਸੀ ਸਸਰਾਮ। ਚਾਚੇ ਫੱਗੂ ਮੱਲ ਨੇ ਕਿਹਾ, ਮਾਈ ਜੋ ਵੀ ਹਾਜ਼ਰ ਹੋਵੇ, ਇੱਥੇ ਕੋਈ ਦਾਵਾ ਥੋੜੀ ਹੈ ਵੀ ਇੰਨਾ ਹੀ ਲੈਣਾ। ਮਾਈ ਖਿਜੀ ਹੋਈ, ਲੰਗਰ ਪ੍ਰਸ਼ਾਦਾ ਵੀ ਨਹੀਂ ਪੱਕਦਾ ਕਈ ਵੇਰਾਂ, ਤੇ ਖਿਜੀ ਹੋਈ ਮਾਈ ਨੇ ਆਖਿਆ ਵੀ ਹੋਰ ਤਾਂ ਨਹੀਂ ਕੁਝ ਹਾਜ਼ਰ ਹੈ, ਕੂੜਾ ਪਿਆ, ਇਹ ਪਾ ਦਿੰਦੀ ਆ ਤੇਰੀ ਝੋਲੀ 'ਚ, ਲੈ ਜਾਣਾ ਲੈ ਜਾ। ਚਾਚੇ ਫੱਗੂ ਮੱਲ ਦਾ ਸਬਰ ਵੇਖੋ, ਏਦਾਂ ਝੋਲੀ ਅੱਡ ਲਈ, ਲਿਆ ਭੈਣ, ਝੋਲੀ 'ਚ ਪਾਤਾ ਉਹਨੇ ਗੁੱਸੇ ਕੇ ਸੜੀ ਨੇ ਉਦਾਂ ਹੀ। ਭਾਈ ਸਾਹਿਬ ਉਹ ਕੂੜਾ ਘਰ ਲਿਆਏ ਤੇ ਉਹਨੂੰ ਫਰੋਲਿਆ ਤੇ ਵਿੱਚੋਂ ਇੱਕ ਬੇਰ ਦੀ ਗਿਟਕ। ਕਹਿੰਦੇ ਚਲੋ ਕੁਝ ਤਾਂ ਆਇਆ। ਉਹ ਆਪਣੇ ਹੀ ਜਿੱਥੇ ਘਰ ਚੇਤਾ ਕਰਾ ਦਿਓ ਮਹਾਰਾਜ ਕਹਿੰਦੇ ਆਪ ਯਾਦ ਕਰ, ਕੁਝ ਰਹਿ ਗਿਆ।
ਟੇਕਣ ਦਾ ਮੱਥਾ ਅਸੀਂ ਲਿਆ ਟੇਕ, ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਹੁਣ ਲੰਗਰ ਹਾਲ ਦੇ ਵਿੱਚ ਜਾ ਰਹੇ ਹਾਂ ਲੰਗਰ ਛਕਣ ਦੇ ਲਈ।
ਦਿਮਾਗ ਤੇ ਜ਼ੋਰ ਪਾਇਆ, ਕਹਿੰਦੇ ਹਾਂ ਮਹਾਰਾਜ, ਇੱਕ ਸਿੱਖ ਦੇ ਘਰੋਂ ਬੇਰ ਦੀ ਗਿਟਕ ਮਿਲੀ ਸੀ ਕੂੜੇ ਚੋਂ, ਆ ਤੁਹਾਡੇ ਪਿਛਲੇ ਪਾਸੇ ਬੇਰੀ ਦਾ ਬੂਟਾ, ਇਹ ਵੀ ਪ੍ਰਵਾਨ ਕਰੋ।
ਲੰਗਰ ਹਾਲ ਦੇ ਬਾਹਰ ਵੀ ਬਹੁਤ ਜ਼ਿਆਦਾ ਭੀੜ ਆ, ਬਹੁਤ ਭੀੜ ਆ
ਨੌਵੇਂ ਪਾਤਸ਼ਾਹ ਕਹਿੰਦੇ ਇਹ ਵੀ ਪ੍ਰਵਾਨ ਹੋਣ। ਆ ਗਈ ਸਾਰੀ ਸੰਪੂਰਨ ਭੇਟਾ। ਜਿਹੜੇ ਸਾਡੇ ਗਰੀਬ ਸਿੱਖ ਦੇ ਘਰੋਂ ਆਹ ਭੇਟਾ ਆਈ ਹੈ ਨਾ ਬੇਰ ਦੀ ਗਿਟਕ, ਉਹਨੂੰ ਗਰੀਬ ਨਾ ਰਹੇ।
ਗੁਰਦਿੱਤ, ਭੀੜ ਬਹੁਤ ਆ ਲੰਗਰ ਹਾਲ ਬਹੁਤ। ਲੰਗਰ ਹਾਲ ਦੇ ਬਾਹਰ ਕੇਲਿਆਂ ਦਾ ਲੰਗਰ ਚੱਲ ਰਿਹਾ। ਗੁਰਦਿੱਤ ਲੈ ਲਾ ਓਏ, ਲੈ ਲੈ ਇੱਕ, ਲਿਆ ਇੱਕ ਲੈ ਮੇਰੇ ਵਾਸਤੇ ਲਿਆ।
ਅੱਛਾ ਅੱਛਾ।
ਸਾਹਿਬ ਕੱਪੜਾ ਉੱਥੋਂ ਢੱਕ ਕੇ ਉਹਨੂੰ ਬਣਵਾ
ਟੈਨਸ਼ਨ ਤੇ ਨਾ ਹੁਣ।
ਸੰਗਤ ਕੋਲੋਂ ਨਾ ਦਸਵੰਧ
ਪ੍ਰਸ਼ਾਦਾ ਵਾਹਿਗੁਰੂ, ਕਿੱਲਾ ਵਾਹਿਗੁਰੂ।
ਉਹਦਾ ਸੁਭਾਅ ਥੋੜਾ ਜਿਹਾ ਏਦਾਂ ਸੁਭਾਅ ਕੇ ਨਾ ਗਾਲਾਂ ਚੜੀਆਂ ਹੋਈਆਂ।
ਵਾਹਿਗੁਰੂ।
ਮਹਾਰਾਜ ਕਹਿੰਦੇ ਬੁਲਾਓ।
ਲੰਗਰ ਅਸੀਂ ਛਕ ਲਿਆ ਤੇ ਹੁਣ ਸਾਨੂੰ ਇੱਕ ਦੋ ਬਾਜ਼ਾਰ ਦੇ ਕੰਮ ਨੇ। ਇਸ ਤੋਂ ਬਾਅਦ ਸਿੱਧਾ ਜਾਵਾਂਗੇ ਸ਼ੇਰਾਂ ਵਾਲੇ ਗੇਟ, ਉੱਥੋਂ ਕੋਈ ਸਮਾਨ ਜਿਹਾ ਲੈਣਾ ਤੇ ਉਸ ਤੋਂ ਬਾਅਦ ਸਿੱਧਾ ਪਿੰਡ। ਪਰ ਭੀੜ ਬਹੁਤ ਆ ਅੱਜ, ਲੰਗਰ ਹਾਲ 'ਚ ਹੀ ਬਹੁਤ ਭੀੜ ਸੀ ਹਨਾ। ਚਲਿਏ, ਗੱਡੀ ਦਾ ਨੰਬਰ ਦੇ ਕਿੰਨਾ ਸੋਹਣਾ, 786
ਇਸਲਾਮ ਧਰਮ ਦਾ ਬੋਲਬਾਲਾ ਕਰਨਾ ਚਾਹੁੰਦਾ, ਹਿੰਦੁਸਤਾਨ ਦੇ ਵਿੱਚ ਮੈਂ ਬਾਦਸ਼ਾਹ ਹਾਂ, ਜੇ ਤੁਸੀਂ ਸਾਡੇ ਦੀਨ ਚ
ਮਰਸੀਡੀਜ਼ 350,
ਨੰਬਰ ਲੈਤਾ ਹੋਇਆ ਕਿਸੇ ਤੋਂ।
ਆ ਜਾਓ ਤੇ ਮੈਂ ਤੁਹਾਨੂੰ ਸਾਰੇ ਦੀਨ ਦਾ ਪੀਰ ਬਣਾ ਦੂੰ।
ਮਰਸੀਡੀਜ਼ 350।
ਦੋਵੇਂ ਪਾਤਸ਼ਾਹ ਨੂੰ ਪ੍ਰਾਪਤ ਹੋ।
ਚੱਲੀਏ ਕਰ ਦਿੱਤਾ।
ਦੋ ਸਿੱਖ ਭਾਈ ਊਦਾ ਰਠੋਰ ਜੀ ਤੇ ਭਾਈ ਗੁਰਦਿੱਤਾ ਸਾਹਿਬ ਜੀ ਨੂੰ ਮਹਾਰਾਜ ਜੀ ਨੇ ਵਿਦਾ ਕਰ ਦਿੱਤਾ।
ਸੋ ਹੁਣ ਜਾ ਰਹੇ ਹਾਂ ਅਸੀਂ ਵਾਪਸ।
ਅੱਜ ਦਾ ਦਿਨ ਮੱਘਰ ਸੁਦੀ ਪੰਚਮੀ ਦੇ ਬੱਚਾ ਜਾਂਦੇ ਜਪਜੀ ਸਾਹਿਬ ਪੜ੍ਹ ਕੇ ਉਹ ਗੁਰਸਿੱਖ ਨਹੀਂ ਆਉਂਦੇ, ਆਪਣੇ ਘਰ ਨੂੰ ਅੱਗ ਲਾ ਦਿੰਦੇ ਸਾਰੇ।
ਕਿੰਨੇ ਡਾਲਰ
ਯਾਦ ਰਹੇ ਸਾਰੇ ਗੁਰਸਿੱਖਾਂ ਨੂੰ ਧੰਨ ਭਾਈ ਮੋਹਨ ਧੰਨ ਭਾਈ ਮਤੀ ਸਾਹਿਬ
ਕਿੰਨੀ ਆਂਦੀ ਆਦਾ ਪਾਓ।
ਸੋ ਹੁਣ ਆ ਗਏ ਅਸੀਂ ਪਾਰਕਿੰਗ ਦੇ ਵਿੱਚ, ਮੱਥਾ ਅਸੀਂ ਟੇਕ ਲਿਆ। ਇੱਕ ਤਾਂ ਭੀੜ ਬਹੁਤ ਸੀ, ਪਰ ਇੱਥੇ ਦਿਲ ਬਹੁਤ ਲੱਗਦਾ ਆ ਕੇ। ਤੁਸੀਂ ਜਦ ਵੀ ਕਦੇ ਤੁਸੀਂ ਜਿਹੜੇ ਨੇੜੇ ਤੇੜੇ ਵਾਲੇ ਹੋ ਜਾਂ ਦੂਰ ਵਾਲੇ ਵੀ ਹੋ, ਦੁੱਖ ਨਿਵਾਰਨ ਸਾਹਿਬ ਜ਼ਰੂਰ ਆਇਆ ਕਰੋ ਇੱਥੇ ਨਾ, ਹਨਾ ਕਰ ਦਿੱਤਾ। ਅੰਦਰ ਜਾਂਦੇ ਹਾਂ ਦਿਲ ਬਹੁਤ ਲੱਗਦਾ ਹਨਾ, ਦਿਲ ਨਹੀਂ ਜੀਓ ਨਹੀਂ ਕਰਦਾ ਵਾਪਸ ਆਉਣ ਦਾ, ਇੰਨਾ ਦਿਲ ਲੱਗਦਾ।
ਹਾਂ, ਸਕੂਨ ਮਿਲਦਾ।
ਆਪਣੇ ਦਿਲ ਸਾਫ਼ ਹੋਣਾ ਚਾਹੀਦਾ, ਜਿਹੜੀ ਮੇਨ ਗੱਲ ਆ।
ਸਵੇਰੇ ਆਪਾਂ
ਕੀ ਕਹਿ ਰਿਹਾ ਸੀ?
ਮੈਂ ਤਾਂ ਐਂ ਕਹਿ ਰਿਹਾ ਸੀਗਾ ਵੀ ਸਵੇਰੇ ਮੈਂ ਬਹੁਤ ਦੁਖੀ ਸੀ।
ਹਾਂ, ਦੁਖੀ ਸੀ?
ਹੋਰ ਮੈਂ ਕੱਲ ਵੀ ਦੁਖੀ ਸੀਗਾ ਸਰੀਰ ਉਹਦੇ ਕਾਰਨ, ਤੇ
ਹਾਂ ਹਾਂ ਹਾਂ। ਹੁਣ ਸੁਖੀ ਆ?
ਸਕੂਨ ਮਿਲ ਗਿਆ।
ਹੁਣ ਕਿਆ ਸਕੂਨ ਮਿਲ ਗਿਆ?
ਹੋਰ
ਵੈਰੀ ਗੁੱਡ।
ਘਰੇ ਜਾ ਕੇ ਵੀ ਤਾਂ ਵਿਹਲੇ ਹੀ ਬੈਠਣਾ ਸੀਗਾ, ਚਲੋ ਮੱਥਾ ਟੇਕ ਲਿਆ।
ਆਹਾ ਹਾ।
ਪੰਜਾਬ ਦੀ ਬਣਾਉਣੀ।
ਰਸਤੇ 'ਚ ਆਉਂਦੇ ਹੋਏ ਸਾਡਾ ਯਾਰ ਬੁਲਟ ਦਾ ਪਲੱਗ ਜਿਹਾ ਪਤਾ ਨਹੀਂ ਸ਼ਾਰਟ ਹੋ ਗਿਆ ਤੇ ਬੁਲਟ ਖੜ ਗਿਆ ਆਉਂਦਾ ਆਉਂਦਾ ਰਸਤੇ 'ਚ। 21 ਨੰਬਰ ਵਾਲੇ ਪੁਲ ਥੱਲੇ ਖੜੇ ਆ। ਓ ਕੈਸੇ ਹੁਆ ਥਾ ਜੀ ਹਾਦਸਾ?
ਅਚਾਨਕ ਸੇ ਹਮਲਾ ਹੁਆ ਥਾ।
ਤੇ ਇੱਥੇ ਅਸੀਂ ਕਰਾਉਣ ਲੱਗੇ ਹਾਂ। ਕਮਾਲ ਦੀ ਗੱਲ ਇਹ ਹੈ ਵੀ ਇਹ ਜਿਹੜਾ ਮੁੰਡਾ ਰਿਪੇਅਰ ਕਰ ਰਿਹਾ, ਇਹ ਮੇਰਾ ਪੁਰਾਣਾ ਸਟੂਡੈਂਟ ਨਿਕਲ ਗਿਆ। ਮੈਂ ਸ਼ਕਲ ਪਛਾਣ ਲਈ ਇਹਦੀ, ਮੈਂ ਤੂੰ ਹੋਵਾ ਓਏ? ਕਹਿੰਦਾ ਹਾਂ ਜੀ ਮੈਂ ਉਹੀ ਹਾਂ, ਮੈਂ ਤੁਹਾਨੂੰ ਪਛਾਣ ਲਿਆ।
ਕਮਾਲ ਆ, ਕੋਇਨਸੀਡੈਂਸ ਨਾ, ਇਤਫਾਕ।
ਦੁਨੀਆ ਬਹੁਤ
ਬੁਲਟ ਹੋ ਗਿਆ ਆਪਣਾ ਸਟਾਰਟ। ਲਓ ਜੀ, ਬੁਲਟ ਹੋ ਗਿਆ ਸਟਾਰਟ।
ਬਹੁਤ ਔਖਾ ਹੋਇਆ। ਗੋਲ ਗੱਪੇ ਖਾਣ ਗਏ ਸੀਗੇ, ਗੋਲ ਗੱਪੇ ਕੀ 20-30 ਰੁਪਏ ਦੇ, ਟਾਈਮ ਵੀ ਤਾਂ ਮਹਿੰਗਾ ਸੀ ਵੀਰੇ।
ਤੇ ਘੰਟਾ ਸਾਡਾ ਹੋ ਗਿਆ ਇੱਕ ਖਰਾਬ, ਤੇ ਹੁਣ ਮਿਲਦੇ ਆ ਅੱਗੇ ਮਾਰਕੀਟ 'ਚ। ਗੋਲ ਗੱਪੇ ਜੀ ਮਾਨ ਸਿੰਘ ਦੇ। ਕੀ ਹਾਲ ਹੈ ਮਾਨ ਸਿੰਘ? ਹੈਂ, ਔਰ ਸੁਣਾ। ਸੋ ਅਸੀਂ ਖੜੇ ਹਾਂ ਜੀ ਮਾਡਲ ਟਾਊਨ, ਗੋਲ ਗੱਪੇ ਖਾਣ ਮਾਨ ਸਿੰਘ ਦੇ, ਤੇ ਇਸ ਤੋਂ ਖਾ ਕੇ ਫਿਰ ਚੱਲਦੇ ਹਾਂ ਪਿੰਡ। ਬੁਲਟ ਨੇ ਬੜਾ ਟਾਈਮ ਲਵਾਤਾ, 1.5 ਘੰਟਾ ਬੁਲਟ ਨੇ ਲਵਾਤਾ।
1.5 ਘੰਟਾ, 2 ਘੰਟੇ,
ਤੇ ਹਾਂ, 2 ਘੰਟੇ 1.5 ਘੰਟੇ ਜਿੰਨਾ ਵੀ।
6:30 ਤਾਂ ਹੋ ਗਏ।
ਤੇ ਬਸ ਆ ਖਾ ਕੇ ਗੋਲ ਗੱਪੇ, ਉਸ ਤੋਂ ਬਾਅਦ ਪਿੰਡ। ਹੁਣ ਮੈਨੂੰ ਦੇ ਦੇ। ਕੀ ਖਾ ਰਿਹਾ ਹੁਣ?
ਮੋਮੋਜ਼, ਮੋਮੋਜ਼।
ਹੈਂ, ਮੋਮੋਜ਼ ਟੈਗੋਰ ਥੀਏਟਰ ਦੇ ਸਾਹਮਣੇ। ਉਹ ਫੜ, ਤੇਰੀ ਆ ਗਈ ਪਲੇਟ ਜੀ।
ਉਹ ਚੱਕੋ, ਪਹਿਲਾਂ ਤੁਸੀਂ ਸ਼ੁਰੂਆਤ ਕਰੋ।
ਆਹ
ਆਪਣੇ ਕਈ ਆਡੀਅੰਸ ਨਹੀਂ ਖਾਂਦੀ ਹੈਗੀ ਇਹ, ਇਸ ਲਈ ਮੈਂ ਕਹਿੰਦਾ ਨਹੀਂ ਹੁੰਦਾ ਕਿਉਂ ਕਿਸੇ ਦਾ ਮਨ ਦੁਖੇ।
ਨਹੀਂ ਲੱਗੇ ਯਾਰ, ਪਤਲੀ ਬਹੁਤ ਕਰ ਰੱਖੀ ਚਟਨੀ, ਨਾਲ ਵੀ ਨਹੀਂ ਲੱਗਦੀ ਦੂਜੀ ਵਾਲੀ। ਮਿਓਨੀਜ਼। ਮਾਰਕੀਟ ਵਾਲੇ ਕੰਮ ਵੀ ਸਾਰੇ ਨਿਬੇੜ ਲਏ, ਮੋਮੋਜ਼ ਵੀ ਖਾ ਲਏ, ਗੋਲ ਗੱਪੇ ਵੀ ਖਾ ਲਏ। ਹੋਰ ਤਾਂ ਨਹੀਂ ਖਾਣਾ ਕੁਛ?
ਨਾ
ਤੇ ਬੁਲਟ ਕਿੱਧਰ ਗਿਆ ਆਪਣਾ? ਉਹ ਖੜਾ।
ਹੋ ਗਿਆ ਗੈਪ।
ਤੇ ਮਾਡਲ ਟਾਊਨ ਖੜੇ ਆ ਹੁਣ। ਫਾਈਨਲ, ਹੋਰ ਤਾਂ ਨਹੀਂ ਕਿੱਥੇ ਜਾਣਾ, ਸਿੱਧਾ ਪਿੰਡ ਆ।
ਮੇਰੀ ਨੋ ਹੇਟ, ਪਰ ਅਸੀਂ
ਤੇ ਹੁਣ ਅਸੀਂ ਜਾ ਰਹੇ ਹਾਂ ਸਿੱਧਾ ਪਿੰਡ ਨੂੰ, ਮਿਲਦੇ ਹਾਂ ਆ ਕੇ ਪਿੰਡ। ਬਾਏ।
ਠੰਡ ਬਹੁਤ, ਹਾਲੇ ਠੰਡ ਬਹੁਤ ਲੱਗਣੀ ਹੈ।
ਹਾਂ।